ਅੱਜ ਅਸੀਂ ਇੱਥੇ ਸਰੂਪ ਰਾਣੀ ਗੌਰਮੈਂਟ ਕਾਲਜ ਦੇ ਵਿੱਚ ਮਾਣਯੋਗ ਸਾਡੇ ਡਿਪਟੀ ਕਮਿਸ਼ਨਰ ਜੀ ਦੇ ਆਦੇਸ਼ਾਂ ਅਨੁਸਾਰ ਬੇਟੀ ਬਚਾਓ ਬੇਟੀ ਪੜਾਓ ਸਕੀਮ ਦੇ ਅਧੀਨ ਲੜਕੀਆਂ ਨੂੰ ਸਰਕਾਰੀ ਨੌਕਰੀ ਦੇ ਲਈ ਉਤਸ਼ਾਹਿਤ ਕਰਨ ਦੇ ਲਈ ਨਾ ਇੱਕ ਫ੍ਰੀ ਕੋਚਿੰਗ ਅਸੀਂ ਦੇਣ ਦਾ ਆਰੰਭਿਆ ਆ, ਜਿਹੜਾ ਟੀਚਾ ਉਲੀਕਿਆ ਆ। ਅਤੇ ਉਸ ਦੇ ਤਹਿਤ ਅਸੀਂ ਅੱਜ ਇੱਥੇ ਸਰਕਾਰੀ ਸਰੂਪ ਰਾਣੀ ਕਾਲਜ ਵਿਖੇ ਜਿਹੜੇ ਗ੍ਰੈਜੂਏਟ ਪਾਸ ਜਿੰਨੀਆਂ ਵੀ ਲੜਕੀਆਂ ਹੈਗੀਆਂ, ਉਹਨਾਂ ਨੂੰ ਸਰਕਾਰੀ ਨੌਕਰੀ ਦੇ ਸੰਬੰਧ ਦੇ ਵਿੱਚ ਇੱਕ ਟੈਸਟ ਦੇਣ ਦੀ ਅਸੀਂ ਇੱਥੇ ਉਹ ਰੱਖੀ ਹੈਗੀ ਆ, ਜਿਸ ਦੇ ਵਿੱਚ ਜਿਹੜਾ ਕਿ ਅਸੀਂ ਉਹਨਾਂ ਨੂੰ ਸਰਕਾਰੀ ਨੌਕਰੀਆਂ ਦੇ ਲਈ ਅਸੀਂ ਉਹਨਾਂ ਨੂੰ ਕੋਚਿੰਗ ਫ੍ਰੀ ਉਪਲਬਧ ਕਰਵਾਈ ਜਾਏਗੀ, ਜਿਸ ਦੇ ਤਹਿਤ ਤਕਰੀਬਨ ਅੰਮ੍ਰਿਤਸਰ ਜ਼ਿਲ੍ਹੇ ਦੀਆਂ 1000 ਦੇ ਕਰੀਬ ਲੜਕੀਆਂ ਨੇ ਇਸ ਦੇ ਟੈਸਟ ਲਈ ਅਪਲਾਈ ਕੀਤਾ ਸੀ, ਜਿਸ ਵਿੱਚ ਉਹਨਾਂ ਨੂੰ ਪਹਿਲਾਂ ਸ਼ੁੱਕਰਵਾਰ 'ਤੇ ਰੈਗੂਲਰ ਉਹਨਾਂ ਨੂੰ ਕਾਲ ਕੀਤੀ ਗਈ, ਜਿਸ ਦੇ ਵਿੱਚ 200 ਦੇ ਕਰੀਬ ਅੱਜ ਲੜਕੀਆਂ ਨੇ ਇਸ ਟੈਸਟ ਵਿੱਚ ਅਪੀਅਰ ਹੋਈਆਂ।
ਤੇ ਇਸ ਤੋਂ ਬਾਅਦ ਕਿੰਨੇ ਚਿਰ ਦੀ ਇਹਨਾਂ ਦੀ ਜਿਹੜੀ ਇਹ ਕਲਾਸਾਂ ਲੱਗਣਗੀਆਂ?
ਮੈਂ ਦੱਸ ਦੇਵਾਂ, ਜਿਹੜਾ ਇਹ ਟੈਸਟ ਦੀ ਜਿਹੜੀ ਇਹ ਹੋਏਗੀ ਨਾ ਕੋਚਿੰਗ ਦਿੱਤੀ ਜਾਏਗੀ, ਇਹਦੇ ਵਿੱਚ ਆਪਣੇ ਪੰਜਾਬ ਗੌਰਮੈਂਟ ਦੇ ਜਿੰਨੇ ਵੀ ਸਰਕਾਰੀ ਨੌਕਰੀਆਂ ਦੇ ਟੈਸਟ ਹੋਣਗੇ ਉਹਦੀ ਕੋਚਿੰਗ ਹੈ, ਪੰਜਾਬ ਪੁਲਿਸ ਦੀ ਕੋਚਿੰਗ ਹੈ, ਬੈਂਕਿੰਗ ਐਂਡ ਇੰਸ਼ੋਰੈਂਸ ਦੇ ਸੰਬੰਧੀ ਜਿਹੜੇ ਟੈਸਟ ਹੋਣਗੇ ਉਹਨਾਂ ਦੀ ਸਾਰੀ ਕੋਚਿੰਗ ਦਿੱਤੀ ਜਾਣੀ ਹੈ। ਅਤੇ ਜਿਹੜੀ ਇਹ ਕੋਚਿੰਗ ਦਿੱਤੀ ਜਾਏਗੀ, ਇਹ ਜ਼ਿਲ੍ਹਾ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ ਵਿਖੇ 6 ਮਹੀਨੇ ਚੱਲੇਗੀ ਅਤੇ ਡੇਲੀ ਇਸ ਦੀਆਂ 2 ਘੰਟੇ ਜਿਹੜੀਆਂ ਨੇ ਕਲਾਸਾਂ ਉਹ ਸਾਡੇ ਦਫ਼ਤਰ ਵਿਖੇ ਉੱਥੇ ਲੱਗਣਗੀਆਂ।
DBE ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ, ਜਿਹੜਾ ਬੇਟੀ ਬਚਾਓ ਬੇਟੀ ਪੜਾਓ ਦੇ ਅਧੀਨ ਹੈਗਾ ਹੈ। DBE is District Bureau of Employment and Enterprises. ਉਹਨਾਂ ਨੇ ਇੱਕ ਐਗਜ਼ਾਮ ਕੰਡਕਟ ਕਰਾ ਰਹੇ ਜਿਹੜੇ ਫ੍ਰੀ ਆਫ ਕੋਸਟ ਆ। ਉਹ ਜਿਹੜੇ ਬੱਚੇ ਸਿਲੈਕਟ ਹੋ ਜਾਣਗੇ, ਉਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਦੇਣਗੇ ਐਗਜ਼ਾਮ ਲੈਣ ਲਈ, ਜਿਹੜਾ Punjab Subordinate Service Selection Board ਵੱਲੋਂ ਉਹ ਜਾਂ ਸਟਾਫ ਸਿਲੈਕਸ਼ਨ ਕਮਿਸ਼ਨ ਜਾਂ ਬੈਂਕਿੰਗ ਐਂਡ ਇੰਸ਼ੋਰੈਂਸ ਫੀਲਡ 'ਚ ਜਿਹੜੇ ਬੱਚੇ ਜਾਣਾ ਚਾਹੁੰਦੇ ਆ, ਉਹਨਾਂ ਨੂੰ ਪ੍ਰੋਪਰ ਫ੍ਰੀ ਆਫ ਕੋਸਟ ਜਿਹੜਾ ਹੈ ਉਹਨਾਂ ਦੀ ਟ੍ਰੇਨਿੰਗ ਕਰਨਗੇ, ਤਾਂ ਕਰਕੇ ਉਹ ਆਪਣੇ ਭਵਿੱਖ ਵਿੱਚ ਬੱਚੀਆਂ ਜਿਹੜੀਆਂ ਬੇਟੀ ਪੜਾਓ ਬੇਟੀ ਬਚਾਓ ਦੇ ਅਧੀਨ ਉਹ ਆਪਣੇ ਜ਼ਿੰਦਗੀ ਨੂੰ ਹੋਰ ਸਕਸੈਸਫੁਲ ਕਰਕੇ, ਆਪਣੀ ਇੰਪਲੋਇਮੈਂਟ ਜਨਰੇਟ ਕਰਕੇ ਆਪਣੇ ਕਿਤੇ ਪਹੁੰਚ ਸਕਣ। ਇਸ ਕਰਕੇ ਉਹਨਾਂ ਨੂੰ ਇਹ ਕੀਤਾ। ਇਹ ਉਪਰਾਲੇ 'ਤੇ ਅਸੀਂ ਬਹੁਤ ਹੀ ਸ਼ਲਾਘਾ ਕਰਦੇ ਹਾਂ ਕਿ ਇਹ ਬਹੁਤ ਵਧੀਆ ਉਪਰਾਲਾ ਹੈਗਾ ਹੈ, ਕਿਉਂਕਿ ਬੱਚੇ ਜਦੋਂ ਜਾਂਦੇ ਆ, ਉਹ ਜਾਂਦੇ ਆ ਕਿਸੇ ਪ੍ਰਾਈਵੇਟ ਕਿਸੇ ਵੀ ਇੰਸਟੀਚਿਊਟ ਵਿੱਚ ਅਤੇ ਉੱਥੇ ਜਾ ਕੇ ਉਹਨਾਂ ਨੂੰ ਪੈਸੇ ਖਰਚਣੇ ਪੈਂਦੇ। ਫਿਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹ ਕਿਹੜੇ ਇੰਸਟੀਚਿਊਟ 'ਚ ਜਾ ਕੇ ਪੜ੍ਹਨ, ਕਿਹੜੇ ਚੰਗਾ ਕਿਹੜਾ ਨਹੀਂ। ਇਹ ਸਰਕਾਰ ਵੱਲੋਂ ਜਦੋਂ ਇੱਕ ਉਪਰਾਲਾ ਕੀਤਾ ਜਾਂਦਾ, ਉਹ ਬੜਾ ਵਧੀਆ ਹੁੰਦਾ। ਉੱਥੇ ਜਿਹੜਾ ਬੱਚਾ ਸਿਲੈਕਟ ਹੋ ਜਾਂਦਾ ਹੈ, ਉਸ ਬੱਚੇ ਨੂੰ ਇਹ ਪਤਾ ਹੈ ਕਿ ਮੈਂ ਸਹੀ ਹੱਥਾਂ ਵਿੱਚ ਹੈਗਾ ਅਤੇ ਮੈਨੂੰ ਇੱਥੇ ਸਹੀ ਗਾਈਡੈਂਸ ਮਿਲੇਗੀ, ਅਤੇ ਉਸ ਗਾਈਡੈਂਸ ਦੇ ਅਧੀਨ ਉਹ ਆਪਣੇ ਜਿਹੜਾ ਹੈ ਐਗਜ਼ਾਮ ਕਲੀਅਰ ਕਰਕੇ ਅਤੇ ਉਹ ਆਪਣੇ ਜੋ ਉਹਦਾ ਲਾਈਫ ਦਾ ਗੋਲ ਆ, ਉਹਨੂੰ ਅਚੀਵ ਕਰ ਲਏਗਾ।